ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Star Digital Punjab News channel ਦੇ ਨਾਲ। ਵੱਡੀ ਖਬਰ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਕਾਂਗਰਸ ਦੇ ਵਿੱਚ ਅੰਦਰੂਨੀ ਸੱਚਾਈ ਜਿਹੜੀ ਬਾਹਰ ਆ ਚੁੱਕੀ ਹੈ। ਨਵਜੋਤ ਕੌਰ ਸਿੱਧੂ ਦੀ ਜਿਹੜੀ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਸ ਤੇ ਜਿਹੜਾ ਬੜੇ ਸਾਰੇ ਸਵਾਲ ਖੜੇ ਨਜ਼ਰ ਆ ਰਹੇ ਨੇ। ਕਾਂਗਰਸ ਪਾਰਟੀ ਇੱਕ ਵਾਰ ਫਿਰ ਵੱਡੇ ਵਿਵਾਦਾਂ 'ਚ ਘਿਰਦੀ ਨਜ਼ਰ ਆ ਰਹੀ ਹੈ। ਕਾਂਗਰਸ ਨੇਤਾ ਨਵਜੋਤ ਕੌਰ ਸਿੱਧੂ ਦੀ ਇੱਕ ਆਡੀਓ ਕਲਿੱਪ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਥਿਤ ਤੌਰ ਤੇ ਕਹਿ ਰਹੀ ਹੈ ਕਿ ਕਾਂਗਰਸ ਪਾਰਟੀ 'ਚ ਟਿਕਟ ਸਿਰਫ 5 ਕਰੋੜ ਰੁਪਏ ਵਾਲੇ ਨੂੰ ਹੀ ਮਿਲਦੀ ਹੈ। ਵਾਇਰਲ ਆਡੀਓ ਦੇ ਵਿੱਚ ਨਵਜੋਤ ਕੌਰ ਸਿੱਧੂ ਦੀ ਆਵਾਜ਼ ਦਾਅਵਾ ਕਰਦੀ ਸੁਣਾਈ ਦਿੰਦੀ ਹੈ ਕਿ ਪਾਰਟੀ ਦੇ ਵਿੱਚ ਆਮ ਵਰਕਰਾਂ ਤੇ ਇਮਾਨਦਾਰ ਨੇਤਾਵਾਂ ਲਈ ਕੋਈ ਥਾਂ ਨਹੀਂ ਰਹਿ ਗਈ ਤੇ ਚੋਣੀ ਟਿਕਟ ਪੈਸੇ ਦੇ ਆਧਾਰ ਤੇ ਦਿੱਤੀ ਜਾਂਦੀ ਹੈ। ਇਸ ਆਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਸਿਆਸਤ ਬਹੁਤ ਜ਼ਿਆਦਾ ਹਲਚਲ ਮਚੀ ਹੋਈ ਹੈ। ਵਿਰੋਧੀ ਪਾਰਟੀਆਂ ਨੇ ਕਾਂਗਰਸ ਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਾਏ ਨੇ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਸੱਚਮੁੱਚ ਕਾਂਗਰਸ ਦੇ ਵਿੱਚ ਲੋਕਤੰਤਰ ਦੀ ਥਾਂ ਪੈਸੇ ਨੇ ਲੈ ਲਈ ਹੈ। ਹਾਲਾਂਕਿ ਇਸ ਆਡੀਓ ਦੀ ਸੱਚਾਈ ਦੀ ਅਜੇ ਤੱਕ ਅਧਿਕਾਰਤ ਤਸਦੀਕ ਨਹੀਂ ਹੋਈ, ਪਰ ਵਾਇਰਲ ਹੋਣ ਮਗਰੋਂ ਕਾਂਗਰਸ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ।
ਬੁਰਜ ਕਹਿੰਦਾ ਮੈਂ 5 ਕਰੋੜ ਪ੍ਰਤਾਪ ਬਾਜਵਾ ਨੂੰ ਦਿੱਤਾ, 5 ਕਰੋੜ ਮੈਂ ਰਾਜਾ ਵੜਿੰਗ ਨੂੰ ਦਿੱਤਾ।
ਲੋਕਾਂ ਵਿੱਚ ਇਹ ਵੀ ਸਵਾਲ ਉੱਠ
ਉਹ ਆਪਣੇ ਮੂੰਹ
5 ਕਰੋੜ ਰਾਜਾ
ਰਹੇ ਨੇ ਕਿ ਜੇ ਟਿਕਟ
ਤੋਂ ਕਹਿ ਰਿਹਾ।
ਵੜਿੰਗ ਨੂੰ ਦਿੱਤਾ ਤੇ 5 ਕਰੋੜ
ਪੈਸੇ ਨਾਲ ਮਿਲਦੀ ਹੈ ਤਾਂ ਆਮ ਆਦਮੀ ਦੀ
ਤਾਂ ਮੈਨੂੰ ਟਿਕਟ ਮਿਲੀ ਹੈ,
ਜੀ, 10 ਕਰੋੜ ਰੁਪਏ ਦੇ ਕੇ ਟਿਕਟ ਲਈ।
ਆਵਾਜ਼ ਕੌਣ ਸੁਣੇਗਾ?
ਪ੍ਰਤਾਪ ਬਾਜਵਾ ਨੂੰ ਦਿੱਤਾ, ਹਾਂ ਟਿਕਟ ਲਈ ਹੈ,
ਸੋ ਕੀ ਹੈ ਆਡੀਓ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਤੇ ਤੁਹਾਡੇ ਕੋਲੇ ਉਹਨਾਂ ਨੇ ਕਿਵੇਂ ਫੋਨ ਤੇ ਕਿਹਾ, ਤੁਹਾਡੇ ਕੋਲੇ ਵਰਬਲੀ ਕਿਹਾ?
ਮੈਨੂੰ ਤਾਂ ਟਿਕਟ ਦਿੱਤੀ ਹੈ। ਤੇ ਗਾਂਧੀ ਵਿੰਡ ਪ੍ਰੂਫ ਦੇ ਰਿਹਾ, ਗਾਂਧੀ ਵਿੰਡ ਪ੍ਰੂਫ, ਗਾਂਧੀ ਵਿੰਡ ਦੇ ਘਰ ਚੱਲੋ, ਮੈਂ ਗਾਂਧੀ ਵਿੰਡ ਨੂੰ ਤੁਹਾਨੂੰ ਬਿਆਨ ਦਊਗਾ ਗਾਂਧੀ ਵਿੰਡ ਕਿ ਇਹਨਾਂ ਨੇ ਮੇਰੇ ਤੋਂ 3 ਕਰੋੜ ਮੰਗੇ ਤੇ ਮੈਂ ਕਿਹਾ ਮੈਂ 30 ਸਾਲ ਕਾਂਗਰਸ ਦੀ ਸੇਵਾ ਕੀਤੀ ਹੈ ਤੇ ਮੈਂ 30 ਸਾਲ ਲਈ ਕਾਂਗਰਸ ਲਈ ਮਰਿਆ, ਮੈਂ ਪੈਸੇ ਦੇ ਕੇ ਨਹੀਂ ਕਰਨਾ। ਤੇ ਇਹਨਾਂ ਨੇ ਪ੍ਰੋਮਿਸ ਟਿਕਟ ਉਹਨੂੰ ਕੀਤੀ ਤੇ ਲੈ ਕੇ ਬੁਰਜ ਨੂੰ ਆ ਗਏ।
ਜੀ। ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਤੇ ਹੁਣ ਐਕਸ਼ਨ ਹੋਏਗਾ?
ਉਹ ਵਿਚਾਰਾ ਸ਼ਰੀਫ ਆਦਮੀ ਸੀ, ਉਹਦਾ ਜਲੂਸ ਕੱਢਤਾ।
ਇੱਕ ਪਾਸੇ ਤੁਸੀਂ ਸਾਰੇ ਵੱਡੇ ਲੀਡਰਾਂ ਨੂੰ ਇਸ ਤਰ੍ਹਾਂ ਇਲਜ਼ਾਮ ਲਾ ਰਹੇ ਹੋ ਕਿ 5-5 ਕਰੋੜ ਲੈ ਰਹੇ ਨੇ, ਟਿਕਟਾਂ ਵੇਚ ਰਹੇ ਨੇ।
ਮੈਂ ਕੋਈ ਵੱਡੇ ਲੀਡਰਾਂ ਤੇ ਨਹੀਂ ਲੈ ਰਹੀ, ਮੈਂ 4 ਨਿਕੰਮੇ ਬੰਦਿਆਂ ਤੇ ਇਲਜ਼ਾਮ ਲਾ ਰਹੀ ਹਾਂ ਜਿਹੜੇ ਪਾਰਟੀ ਨੂੰ ਬਰਬਾਦ ਕਰ ਰਹੇ ਆ, ਮੈਂ ਹੋਰ ਕਿਸੇ ਤੇ ਨਹੀਂ ਲਾ ਰਹੀ।
ਜੀ। ਪਰ ਉਹ ਪ੍ਰਧਾਨ ਵੀ ਨੇ, ਰਾਜਾ ਵੜਿੰਗ ਦਾ ਤੁਸੀਂ ਨਾਮ ਲਿਆ, ਉਹ ਕਾਂਗਰਸ ਦੇ ਇਸ ਵੇਲੇ ਮੌਜੂਦਾ ਪ੍ਰਧਾਨ ਨੇ।
ਮੈਂ ਸੱਚ ਬੋਲ ਰਹੀ ਹਾਂ। ਐ ਦੋ